ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਸਾਰੇ ਜਣੇ, ਠੀਕ ਹੋ? ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਸ਼ਾ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ ਤੇ ਉਸ ਤੋਂ ਪਹਿਲਾਂ ਇੰਨੇ ਦਿਨ ਮੈਂ ਵੀਡੀਓ ਨਹੀਂ ਪਾਈ, ਮਾਫ ਕਰਿਓ ਮੈਨੂੰ। ਪੇਪਰ ਆਉਣ ਵਾਲੇ ਆ, ਇਸ ਲਈ ਉਹਦੀ ਤਿਆਰੀ ਕਰ ਰਿਹਾ ਸੀ। ਅੱਜ ਪੇਪਰਾਂ ਦੀ ਤਿਆਰੀ ਹੋ ਗਈ ਹੈ ਤੇ ਇਸ ਲਈ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਉਸ ਕਵਿਤਾ ਦਾ ਨਾਮ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ। ਜ਼ਾਲਮ ਰਾਜੇ ਨੇ ਕਹਿਰ ਮਚਾਇਆ, ਇੱਕ ਧਰਮ ਤੇ ਖਤਰਾ ਆਇਆ। ਸਵਾ ਮਣ ਜੰਜੂ ਲਾਉਂਦਾ ਸੀ, ਪੰਡਤਾਂ ਤੇ ਕਹਿਰ ਕਮਾਉਂਦਾ ਸੀ। ਪੰਡਤ ਫਰਿਆਦ ਲੈ ਕੇ ਆਏ, ਕੋਈ ਸੂਰਮਾ ਸਾਡਾ ਧਰਮ ਬਚਾਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਲੀਦਾਨ ਦੇਣ ਲਈ ਤਿਆਰ। ਸਾਰੇ ਧਰਮਾਂ ਨਾਲ ਇੰਨਾ ਸੀ ਪਿਆਰ। ਤਿੰਨ ਸਿੱਖ ਉਹਨਾਂ ਦੇ ਨਾਲ ਗਏ, ਉੱਥੇ ਜਾ ਕੇ ਬੜੇ ਤਸੀਹੇ ਸਹੇ। ਜ਼ਾਲਮਾਂ ਤੇਗ ਚਲਾਈ, ਸਤਿਗੁਰਾਂ ਸ਼ਹੀਦੀ ਪਾਈ। ਕਾਲੀ ਹਨੇਰੀ ਨੇ ਆਕਾਸ਼ ਸੀ ਢੱਕਿਆ, ਭਾਈ ਜੈਤੇ ਨੇ ਸੀਸ ਸੀ ਚੱਕਿਆ। ਲੱਖੀ ਸ਼ਾਹ ਵਣਜਾਰੇ ਨੇ ਧੜ ਸੀ ਸੰਭਾਲਿਆ, ਗੱਡੇ ਉੱਤੇ ਰੱਖ ਘਰ ਵੱਲ ਚਾਲਾ ਪਾ ਲਿਆ। ਘਰ ਨੂੰ ਅੱਗ ਲਾ ਕੇ ਕੀਤਾ ਸਸਕਾਰ, ਸਾਰੀ ਦਿੱਲੀ ਵਿੱਚ ਮਚ ਗਿਆ ਹਾਹਾਕਾਰ। ਭਾਈ ਜੈਤਾ ਸੀਸ ਲੈ ਕੇ ਅਨੰਦਪੁਰ ਆਇਆ, ਗੁਰੂ ਗੋਬਿੰਦ ਗਲ ਨਾਲ ਲਾਇਆ। ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਸੀ ਦਿੱਤਾ, ਭਾਈ ਜੈਤੇ ਦਾ ਆਦਰ ਸਤਿਕਾਰ ਸੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਇਹ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਅਗਲੇ ਵਲੌਗ 'ਚ ਜਲਦੀ ਮਿਲਾਂਗੇ। ਹੁਣ ਇੰਨੀ ਟਾਈਮ ਨਹੀਂ ਲਾਉਂਦੇ ਵਲੌਗ ਪਾਉਣ ਨੂੰ। ਹੁਣ ਮੈਂ ਆਪਦੀ ਛੋਟੀ ਭੈਣ ਦਾ ਵੀ ਵਲੌਗ ਪਾਇਆ ਕਰੂੰਗਾ ਤੇ ਮਿਲਦੇ ਹਾਂ ਫਿਰ। Bye bye, tata, see you.